ਲਓ ਜੀ ਬਾਈ ਜੀ, ਆਪਾਂ ਅੱਜ ਆਏ ਹੋਏ ਸੀ ਅਮਰਗੜ੍ਹ ਦੇ ਵਿੱਚ ਪੰਡਤ ਬਾਈ ਦੇ ਕੋਲੇ ਹਨਾ। ਤਾਂ ਬਾਈ ਬਾਈ ਦੇ ਕੋਲੇ ਨਾ ਇੱਕ ਪਾਣੀ ਦੇ ਵਿੱਚ ਇੱਕ ਕਲਮ ਜੀ ਰੱਖੀ ਹੋਈ ਹੈਗੀ ਕਿਸੇ ਦਰਖਤ ਦੀ, ਤੇ ਪਤਾ ਨਹੀਂ ਬਾਈ ਕੀ ਆ ਗਈ, ਕੀ ਗੱਲਬਾਤ ਆ। ਕਿਉਂ ਪੰਡਤ ਜੀ?
ਪੱਤੇ ਆਉਣਗੇ, ਲੱਕੀ ਆ ਇਹ, ਇਹਨੂੰ ਕਹਿੰਦੇ ਨੇ Brazil wood.
ਬਰ- ਅੱਛਾ ਠੀਕ ਹੈ ਜੀ, Brazil wood.
Brazil wood, ਇਹ ਬਰਜੀਲ ਦੀ ਲੱਕੜੀ ਹੈ। ਇਹਨੂੰ ਨਾ ਪਾਣੀ ਦੇ ਵਿੱਚ ਹੀ ਇਹ ਉੱਗਦੀ ਆ ਤੇ ਛਾਵੇਂ ਰਹਿੰਦੀ ਹੈ, ਧੁੱਪੇ ਨਹੀਂ ਹੁੰਦੀ।
ਹਾਂਜੀ। ਹਾਂ।
ਜੇ ਤੁਹਾਡੀ ਕਿਸਮਤ ਚੰਗੀ ਹੈ, ਜਿਵੇਂ ਆਪਾਂ ਮਨੀ ਪਲਾਂਟ ਕਹਿੰਦੇ ਹੁੰਦੇ ਆ, ਤਾਂ ਇਹਨੂੰ ਪੱਤੇ ਨਿਕਲਣਗੇ, ਫੁੱਲ ਲੱਗਣਗੇ।
ਹਾਂਜੀ।
ਇਹਦੀ ਖੁਸ਼ਬੂ ਬਹੁਤ ਵਧੀਆ ਕਮਰੇ 'ਚ, ਯਾਨੀ ਆਪਣੇ ਨੈਗੇਟਿਵ ਕੀ ਹੁੰਦੀ ਐਕਟੀਵਿਟੀ, ਉਹਨੂੰ ਭਜਾਉਂਦੀ ਹੈ।
ਅੱਛਾ ਜੀ। ਠੀਕ। ਹੂੰ। ਅੱਛਾ ਜੀ।
ਬਹੁਤ ਸੋਹਣਾ ਬਣ ਜਾਂਦਾ, ਵਧੀਆ ਗਮਲਾ ਫੁੱਲ ਪਾਣੀ 'ਚ ਹੀ ਹੋਣਾ ਇਹਨੇ।
ਲੈ ਵੀ ਇਹ ਹੈ ਕਿ Brazil wood, ਯਾਨੀ ਕਿ Brazil lucky wood, ਯਾਨੀ ਕਿ ਬਾਈ ਜੀ ਇਹ ਬ੍ਰਾਜ਼ੀਲ ਦੀ ਲੱਕੜ ਹੈਗੀ।
ਹਾਂ, ਬਰਜੀ ਬਾਹਰ Brazil lucky wood. ਹਾਂ, ਇਹਨੂੰ ਇੱਥੋਂ ਪੱਤੇ ਨਿਕਲਣਗੇ, ਤਣੇ ਫੁੱਟਣਗੇ ਬਹੁਤ।
ਕੋਈ ਇਹਦੇ ਉਹ ਉਹ ਨਹੀਂ ਹੁੰਦੀ, ਜੜ ਨਹੀਂ ਹੁੰਦੀ ਬਾਈ, ਦੇਖ ਸਕਦੇ ਹੋ, ਐਵੇਂ ਹੀ ਹੈਗੀ, ਪਾਣੀ ਦੇ ਵਿੱਚ ਹੀ ਪਈ ਹੈਗੀ, ਹੈਗੀ ਗਿੱਲੀ ਆ ਨਾ ਇਹ,
ਪਾਣੀ 'ਚ ਹੀ ਹੋਣਾ। ਹਾਂ, ਬਸ ਐਂ ਵੀ ਪਾਣੀ ਪੀ ਜਾਣਾ, ਠੀਕ ਹੋ ਜਾਣਾ, ਸਾਵੇਂ ਹੁੰਦੀ ਹੈ।
ਗਿੱਲੀ ਰਹੂਗੀ ਬਾਈ। ਬਾਈ ਪਾਣੀ ਪੀ ਪੀ ਕੇ ਪੱਤੇ ਕੱਢੂਗੀ, ਤੇ ਜਿੱਦੇ ਪੱਤੇ ਕੱਢੂਗੀ, ਜਿੱਦੇ ਬਾਈ ਇਹ ਪੱਤੇ ਕੱਢੂਗੀ, ਤੁਹਾਨੂੰ ਉਹਦੇ ਵੀ ਆਪਾਂ ਇਹਦੀ ਵੀਡੀਓ ਦਿਖਾਵਾਂਗੇ।
ਫਿਰ ਵੀਡੀਓ ਵੀ ਪਾਵਾਂਗੇ। ਤੇ ਗੱਲ ਹੋਰ ਹੈ, ਜੇ ਕਿਸੇ ਦੇ ਘਰ ਇਹ ਲੱਗੀ ਹੋਈ ਆ, ਦੁਕਾਨ ਤੇ ਲੱਗੀ ਹੈ, ਲੱਕੀ ਆ, ਕਿਸੇ ਕੋਲ ਮੰਨ ਲਓ ਪੱਤੇ ਪੁੱਤੇ ਨਿਕਲੇ, ਉਹ ਕਮੈਂਟ ਦੇ ਵਿੱਚ ਫੋਟੋ ਭੇਜੋ ਕਿਹੋ ਜਿਹੀ ਬਣ ਗਈ, ਫਿਰ ਅਸੀਂ ਭੇਜਾਂਗੇ।
ਹਾਂਜੀ ਹਾਂਜੀ, ਜੇ ਕਿਸੇ ਜੇ ਕਿਸੇ ਕੋਲੇ ਵੀ ਬਾਈ ਕਿਸੇ ਦੇ ਆਫਿਸ ਦੇ ਵਿੱਚ, ਘਰ ਦੇ ਵਿੱਚ ਇਹ ਹੈਗੀ ਆ, ਰੱਖੀ ਹੋਈ ਹੈਗੀ, ਤਾਂ ਤੁਸੀਂ ਕਮੈਂਟ ਦੇ ਵਿੱਚ ਨਾ ਫੋਟੋ ਪਾ ਦਿਓ ਇਹਦੀ, ਤੇ ਤਾਂ ਜੋ ਵੀਰਾਂ ਨੂੰ ਪਤਾ ਲੱਗ ਜੂ ਵੀ ਕੀ ਗੱਲਬਾਤ ਹੈਗੀ, ਕਿਹੋ ਜਿਹੀ ਲੱਗਦੀ ਹੈਗੀ। ਬਾਕੀ ਬਾਈ ਜੀ ਇੱਕ ਤਰ੍ਹਾਂ ਦਾ ਇਹ ਦਰਖਤ ਹੀ ਹੈਗਾ ਨਾ।
ਹਾਂ, ਦਰਖਤ ਆ ਬਹੁਤ ਲੰਬੀ, ਇਹ ਬਹੁਤ ਵੱਡੀ ਹੋ ਜਾਂਦੀ ਆ, ਐਂ ਨੀ ਵੀ ਛੋਟੀ, ਵੱਡੀ ਹੋ ਜਾਂਦੀ ਆ ਬਹੁਤ।
ਠੀਕ ਹੈ ਜੀ, ਯਾਨੀ ਕਿ ਅੱਛਾ ਜੀ,
ਇਹ ਟਾਈਮਿੰਗ ਲੱਗਦੀ ਆ ਪਰ ਇਹਨੂੰ।
ਸਹੀ ਗੱਲ ਹੈ, ਸਹੀ ਗੱਲ ਹੈ ਜੀ, ਮਾੜੀ ਚੀਜ਼ ਨਹੀਂ ਹੈਗੀ। ਬਾਕੀ ਬਾਈ ਦੇਖ ਲਓ ਤੁਸੀਂ, ਤਣਾ ਦੇਖ ਲਓ ਨਾ, ਆਹ ਕਿੱਡਾ ਵੱਡਾ ਹੈਗਾ ਨਾ, ਉਸ ਹਿਸਾਬ ਨਾਲ ਤੁਸੀਂ ਆਪ ਦੇਖ ਲਓ ਵੀ ਇਹਦਾ ਦਰਖਤ ਜਿਹੜਾ ਕਿੱਡਾ ਵੱਡਾ ਹੋਊਗਾ।
ਹਾਂ,
ਪਰ ਇਹਨੂੰ ਕਿਸੇ ਮਿੱਟੀ ਦੀ ਲੋੜ ਨਹੀਂ ਹੈਗੀ। ਕਿਉਂ ਮਾੜਾ ਜੀ?
ਕੋਈ ਮਿੱਟੀ ਪਾਣੀ 'ਚ ਹੀ ਹੋਣਾ ਇਹਨੇ, ਪਾਣੀ 'ਚ ਹੋਣਾ ਤੇ ਸਾਵੇਂ, ਧੁੱਪੇ ਨਹੀਂ ਹੋਊਗੀ।
ਪਾਣੀ 'ਚ ਹੀ ਆਉਣਾਗਾ। ਕਿੰਨਾ ਟਾਈਮ ਹੋ ਗਿਆ ਰੱਖੀ ਨੂੰ ਇਹਨੂੰ ਜੀ?
ਇਹਨੂੰ ਮੇਰੇ ਕੋਲ ਹੋ ਗਿਆ ਹਫਤਾ।
ਹਫਤਾ ਹੋ ਗਿਆ,
ਪਹਿਲਾਂ ਆਪਣੇ ਫਾਈਨਾਂਸ ਵਾਲੇ ਦਫ਼ਤਰ 'ਚ ਹੁੰਦੀ ਸੀ।
ਹਜੇ ਆਇਆ ਨਹੀਂ ਕਿਸੇ ਦੇ ਪੱਤਾ ਪੁੱਤਾ।
ਹਜੇ ਆਊਗਾ ਇਹ, ਘੱਟੋ ਘੱਟ ਮਹੀਨੇ ਦੋ ਮਹੀਨੇ ਲਊ ਇਹ, ਫਿਰ ਮਾੜਾ ਮੋਟਾ ਇਹਦਾ ਤਣਾ ਫੁੱਟੂਗਾ ਹੌਲੀ ਹੌਲੀ, ਟਾਈਮਿੰਗ ਲੈਂਦੀ ਹੈ।
ਅੱਛਾ ਜੀ, ਟਾਈਮਿੰਗ ਲੈਂਦੀ ਹੈ ਨਾ। ਲੈ ਵੀ ਹਾਲ ਤੱਕ ਤਾਂ ਆਇਆ ਨਹੀਂਗਾ, ਦੇਖ ਜਾਂਗੇ।
ਹੂੰ ਇੱਥੋਂ ਤਣੇ ਫੁੱਟ ਜਾਣੇ ਨੇ, ਆ ਦੇਖੋ ਸਾਈਡਾਂ ਤੋਂ ਐ ਆ ਜਾਣੇ ਨੇ, ਫਿਰ ਦਰਖਤ ਹੋ ਜਾਣਾ।
ਹਾਂ, ਲੈ ਵੀ
ਇਹਦੇ ਉੱਪਰ ਫਿਰ ਆਪਾਂ ਗੁੱਡਾ ਜਿਹਾ ਰੱਖ ਦਾਂਗੇ ਇੱਕ, ਛੱਲਾ ਜਿਹਾ ਨਹੀਂ ਹੁੰਦਾ, ਉਹ ਰੱਖਾਂਗੇ ਉੱਪਰ।
ਸਹੀ ਗੱਲ ਹੈ। ਹਾਂ, ਲੈ ਵੀ ਦੇਖ ਲਾਂਗੇ ਵੀ ਕਿੱਦੇ ਪੱਤੇ ਕੱਢੂ ਤੇ ਕਿਵੇਂ ਹੋਊਗਾ। ਬਾਕੀ ਜੇ ਕਿਸੇ ਕੋਲ ਲੱਗਿਆ ਹੋਇਆ ਬਾਈ ਜੀ ਕਿਸੇ ਆਫਿਸ ਦੇ ਵਿੱਚ, ਘਰ ਦੇ, ਤਾਂ ਕਮੈਂਟ ਦੇ ਵਿੱਚ ਫੋਟੋ ਜ਼ਰੂਰ ਪਾ ਦਿਓ ਬਾਈ। ਲਓ ਜੀ ਬਾਈ ਜੀ, ਕਿਵੇਂ ਲੱਗੀ ਇਹ ਜਾਣਕਾਰੀ? ਜੇ ਕਿਸੇ ਵੀ ਮੇਰੇ ਵੀਰ ਨੂੰ ਇਹਦੇ ਬਾਰੇ ਕੁਝ ਹੋਰ ਜਾਣਕਾਰੀ ਪਤਾ ਹੈਗੀ ਤਾਂ ਕਮੈਂਟ ਜ਼ਰੂਰ ਕਰ ਦਿਓ।